ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਵੀਡੀਓ ਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੀਵਾਨ ਸੀ ਜੀ, ਤੇ ਉੱਥੇ ਜਿੱਥੇ ਮਹਾਰਾਜ ਦੇ ਸਰੂਪ ਪ੍ਰਕਾਸ਼ ਹੁੰਦੇ ਨੇ, ਉਹਨਾਂ ਦੀ ਸਾਈਡ ਤੇ ਜਿਹੜੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਕਵਰ ਕਰਨ ਲਈ ਆਪਾਂ ਇਹ ਬਣਾ ਰਹੇ ਹਾਂ ਜੀ। ਇਹਦੇ ਆਪਾਂ ਦੋਨੋਂ ਸਾਈਡ ਲੈਸ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਵਧੀਆ ਬਣਾ ਦਾਂਗੇ ਜੀ। ਪਹਿਲਾਂ ਇਹ 'ਤੇ ਵਰਕ ਕਰਾਉਣ ਨੂੰ ਕਹਿੰਦੇ ਸੀ ਬਾਬਾ ਜੀ, ਫਿਰ 2 ਦਿਨਾਂ ਦੇ ਵਿੱਚ ਕਾਰੀਗਰ ਵਰਕ ਕਰਕੇ ਨਹੀਂ ਦਿੰਦਾ ਸੀ ਜੀ, ਕਿਉਂਕਿ ਇਹਦਾ ਏਰੀਆ ਵੀ ਕਾਫੀ ਹੋ ਜਾਣਾ ਸੀਗਾ। ਇਹਦੀ ਇੱਕ ਸਾਈਡ ਹੈ ਜਿਹੜੀ 104 ਇੰਚ ਦੀ ਹੈ ਜੀ, ਤੇ ਇਹ ਚਾਰੋਂ ਸਾਈਡ 19, 104 ਨੂੰ ਲਾ ਲਓ 4 ਗੁਣਾ ਆਪਾਂ ਜੇਕਰ ਵਧਾ ਕੇ ਦੇਖੀਏ ਤਾਂ ਬਹੁਤ ਏਰੀਆ ਹੋ ਜਾਣਾ ਸੀ ਜੀ। ਤੇ ਆਪਾਂ ਭਾਵੇਂ ਰੁਮਾਲਾ ਸਾਹਿਬ ਦਾ ਕੰਮ ਹੋਵੇ ਜੀ, ਭਾਵੇਂ ਕੋਈ ਵੀ ਗੁਰਦੁਆਰਾ ਸਾਹਿਬ ਦਾ ਕੋਈ ਵੀ ਕੰਮ ਹੋਵੇ, ਇੱਕੋ ਕਾਰੀਗਰ ਤੋਂ ਕਰਾਉਂਦੇ ਹਾਂ, ਉਹ ਬਹੁਤ ਸੋਹਣਾ ਕੰਮ ਕਰਕੇ ਦਿੰਦਾ ਤੇ ਕੰਮ ਵੀ ਪੂਰੀ ਟਕਿਆਈ ਨਾਲ ਕਰਦਾ ਜੀ। ਐਸਾ ਨਹੀਂ ਹੈਗਾ ਵੀ ਗੁਰਦੁਆਰਾ ਸਾਹਿਬ ਦਾ ਵੀ ਐਵੇਂ ਹੁੰਦਾ ਆਪਾਂ ਨੂੰ, ਹੈ ਨਾ, ਗੁਰੂ ਸਾਹਿਬ ਤੋਂ ਉੱਪਰ ਦੀ ਕੁਛ ਨਹੀਂ ਹੁੰਦਾ। ਆਪਾਂ ਨੂੰ ਇਹ ਹੁੰਦਾ ਗਾ ਵੀ ਦੇਖੋ, ਜਿਵੇਂ ਆਪਾਂ ਨੂੰ ਹਰ ਇੱਕ ਚੀਜ਼ ਪਰਫੈਕਟ ਚਾਹੀਦੀ ਹੈ, ਗੁਰਦੁਆਰਾ ਸਾਹਿਬ ਦੀ ਚੀਜ਼ ਤਾਂ ਬਿਲਕੁਲ ਵੀ ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਜੀ ਮੈਂ ਇਹ 'ਤੇ ਲੈਸਾਂ ਲਾ ਕੇ ਆਪਾਂ ਇਹਨੂੰ ਡੈਕੋਰੇਟ ਕਰਾਂਗੇ, ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਵੀ ਲਾ ਲਓ ਬਸਤਰ ਹੋ ਗਏ, ਭਾਵੇਂ ਰੁਮਾਲਾ ਸਾਹਿਬ ਹੋ ਗਿਆ, ਭਾਵੇਂ ਕੁਛ ਵੀ ਹੈ ਜੀ, ਉੱਥੇ ਆਪਾਂ ਨੂੰ ਸਾਰੀ ਚੀਜ਼ ਐਵੇਂ ਵਧੀਆ ਸੋਹਣੀ ਸੋਹਣੀ ਸਜਾਵਟ ਵਾਲੀ ਵਧੀਆ ਲੱਗਦੀ ਹੈ। ਕਿ ਆਪਣਾ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ ਗੁਰਦੁਆਰਾ ਜੀ, ਉੱਥੇ ਜ਼ਿਆਦਾ ਚਿੱਟੇ ਵੀ ਜਿਹੜੇ ਰੁਮਾਲਾ ਸਾਹਿਬ ਬਣਦੇ ਨੇ, ਉਹ ਵੀ ਦੁੱਧ ਚਿੱਟੇ ਕਲਰ ਦੀ ਵਰਕ ਵਗੈਰਾ ਕਰਾਉਂਦੇ ਹਾਂ ਜੀ, ਭਾਵੇਂ ਕਿਵੇਂ ਦਾ ਡਿਜ਼ਾਈਨ ਬਣਾ ਦਈਏ, ਪਰ ਉਹ ਹੁੰਦੇ ਹਮੇਸ਼ਾ ਸਫੇਦ ਕਲਰ ਦੇ ਨੇ। ਇਹ 'ਤੇ ਜੀ ਆਪਾਂ ਮਲਟੀ ਕਲਰ ਜਿਹੜੀ ਲੈਸ ਲਿਆਂਦੀ ਸੀਗੀ, ਇਹਦੇ ਸੈਂਟਰ 'ਚ ਵੀ ਆਪਾਂ ਕੋਈ ਡਿਜ਼ਾਈਨ ਬਣਾਵਾਂਗੇ। ਇਹ ਘੱਟੋ ਘੱਟ 11.5 ਇੰਚ ਚੌੜਾਈ ਹੈ ਜੀ। ਜਿਹੜੀ ਗਰਿੱਲ ਸੀਗੀ ਉਹਦੀ ਚੌੜਾਈ ਸੀਗੀ 10 ਇੰਚ। ਆਪਾਂ ਜਿਹੜਾ ਇੰਚ 1.5 ਇੰਚ ਕੱਪੜਾ ਦੋਨੇ ਸਾਈਡਾਂ ਤੋਂ ਛੱਡਿਆ ਗਾ, ਇਹ ਜੀ ਸਾਈਡਾਂ 'ਤੇ ਵੀ ਘੁੰਮ ਜੂਗਾ ਜਦੋਂ ਗਰਿੱਲ ਕਵਰ ਹੋਊਗੀ, ਇਹ ਜਿਹੜੇ ਕਿਨਾਰਿਆਂ 'ਤੇ ਆ ਜਾਣਗੀਆਂ ਲੈਸਾਂ। ਹੁਣ ਆਪਾਂ ਇਹਦੇ ਵਿੱਚ ਜੀ ਕੋਈ ਡਿਜ਼ਾਈਨ ਬਣਾਵਾਂਗੇ, ਕਿਉਂਕਿ ਦੋ ਤਰ੍ਹਾਂ ਦੀ ਲੈਸ ਜਿਹੜੀ ਲੈ ਕੇ ਆਏ ਸੀ ਆਪਾਂ। ਕੁਛ ਬਾਬਾ ਜੀ ਨੇ ਫੋਨ 'ਤੇ ਦੱਸਿਆ ਸੀ ਜੀ, ਮੈਨੂੰ ਥੋੜ੍ਹੀ ਜਿਹੀ ਘੱਟ ਸਮਝ ਆਈ ਵੀ ਕਿਵੇਂ ਕਹਿ ਰਹੇ ਨੇ, ਵੀ ਕਿਵੇਂ ਬਣਾਉਣੀ ਹੈ। ਮੈਂ ਇਸ ਕਰਕੇ ਇੱਕ ਫੁੱਲਾਂ ਵਾਲੀ ਲੈਸ ਲੈ ਕੇ ਆਈ ਸੀਗੀ ਵੀ ਉਹਦੇ ਵਿੱਚੋਂ ਆਪਾਂ ਕਟਿੰਗ ਕਰਕੇ ਕਿਵੇਂ ਦਾ ਵੀ ਡਿਜ਼ਾਈਨ ਬਣਾ ਸਕਦੇ ਹਾਂ। ਇੱਥੇ ਬੰਨ੍ਹਣ ਲਈ ਸਾਈਡਾਂ 'ਤੇ ਤਣੀਆਂ ਲੱਗਣਗੀਆਂ ਜੀ, ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਆਪਾਂ ਇਹਨਾਂ 'ਤੇ ਤਣੀਆਂ ਲਾਵਾਂਗੇ। ਇਹ ਪਹਿਲਾਂ ਆਪਾਂ ਲੈਸ ਘੁਮਾ ਲਈ ਹੈ ਜੀ ਸਾਰੇ ਪਾਸੇ। ਹੁਣ ਆਪਾਂ ਇਹਦੇ ਸੈਂਟਰ 'ਚ ਜਿਹੜਾ ਡਿਜ਼ਾਈਨ ਬਣਾਉਣਾ ਉਹਦਾ ਆਈਡੀਆ ਲਗਾ ਲਈਏ ਵੀ ਆਪਾਂ ਕਰਨਾ ਕੀ ਹੈ। ਦੇਖੋ, ਬਹੁਤ ਸੋਹਣੀ ਕਲਰਫੁੱਲ ਜਿਹੀ ਲੈਸ ਹੈਗੀ ਜੀ। ਆਪਾਂ ਇਹਦੇ ਸੈਂਟਰ 'ਚ ਲੈ ਕੇ ਆਏ ਹਾਂ ਜੀ, ਇੱਕ ਫੁੱਲਾਂ ਵਾਲੀ ਔਰੇਂਜ ਕਲਰ ਦੀ ਲੈਸ ਲੈ ਕੇ ਆਏ ਆਂਗੇ। ਉਹਦੀ ਕਟਿੰਗ ਕਰਕੇ ਆਪਾਂ ਉਹ ਫੁੱਲਾਂ ਤੋਂ ਕੋਈ ਡਿਜ਼ਾਈਨ ਬਣਾ ਲਾਂਗੇ ਜੀ। ਮੈਨੂੰ ਇਹ ਆਈਡੀਆ ਨਹੀਂ ਸੀਗਾ ਵੀ ਇਸ ਤਰ੍ਹਾਂ ਹੋਊਗਾ, ਨਹੀਂ ਆਪਾਂ ਕੋਈ ਵੱਡੇ ਫੁੱਲ ਲੈ ਆਉਂਦੇ। ਮੈਨੂੰ ਬਾਅਦ ਵਿੱਚ ਜਦੋਂ ਬਾਬਾ ਜੀ ਗਰਿੱਲ ਘਰੇ ਦਿਖਾ ਕੇ ਗਏ, ਫਿਰ ਮੈਨੂੰ ਪਤਾ ਲੱਗਿਆ ਵੀ ਇਸ ਤਰੀਕੇ ਨਾਲ ਵੀ ਲਾਉਣੀ ਆ ਆਪਾਂ ਨੇ।
ਬਾਕੀ ਆਪਾਂ ਇਹਦੇ ਫੁੱਲ ਜਿਹੇ ਬਣਾ ਕੇ ਜੀ ਐਵੇਂ ਲਾ ਦਾਂਗੇ। ਸਿੱਧੇ ਤਾਂ ਵਧੀਆ ਨਹੀਂ ਲੱਗਣੇ ਜੀ। ਆਪਾਂ ਕੋਈ ਜੇ ਹੁਣ ਕੱਲਾ ਕੱਲਾ ਕੱਟ ਕੇ ਲਾਉਂਦੇ ਹਾਂ, ਉਹ ਵੀ ਨਹੀਂ ਠੀਕ ਰਹਿਣਾ ਜੀ, ਕਿਉਂਕਿ ਏਰੀਆ ਬਹੁਤ ਜ਼ਿਆਦਾ ਹੈ, ਫਿਰ ਟਾਈਮ ਵੀ ਲੱਗ ਜਾਣਾ ਗਾ। ਆਪਾਂ ਇਹਦਾ ਕੋਈ ਐਵੇਂ ਇਹਨੂੰ ਥੋੜ੍ਹੀ ਜਿਹੀ ਸ਼ੇਪ ਦੇ ਦਾਂਗੇ ਇਹਦੇ ਨਾਲ, ਨਾਲੇ ਤਾਂ ਆਪਣੀ ਜਿਹੜੀ ਇਹ ਜਗ੍ਹਾ ਜੀ ਭਰ ਜੂਗੀ। ਬਸ ਇੱਕ ਗਲਤੀ ਰਹਿ ਗਈ ਜੀ, ਜੇਕਰ ਕੋਈ ਜਿਵੇਂ ਪੱਤੀਆਂ ਜਿਹੀਆਂ ਵੀ ਆ ਜਾਂਦੀਆਂ ਹੈ ਨਾ, ਉਹ ਵੀ ਲੱਗ ਜਾਂਦੀਆਂ, ਬਹੁਤ ਸੋਹਣੀਆਂ ਲੱਗਦੀਆਂ। ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਭਰ ਦਾਂਗੇ ਜੀ, ਤਾਂ ਕਿ ਇਹ ਭਰਿਆ ਭਰਿਆ ਲੱਗਣ ਲੱਗ ਜੇ, ਹੈ ਨਾ। ਦੀਵਾਨਾਂ ਕਰਕੇ 2 ਦਿਨ ਮੈਂ ਵੀਡੀਓ ਅਪਲੋਡ ਵੀ ਨਹੀਂ ਕੀਤੀ। ਇਹ ਤਾਂ ਪਹਿਲਾਂ ਬਣਾ ਵੀ ਰੱਖੀ ਸੀ ਜੀ, ਬਸ ਟਾਈਮ ਹੀ ਨਹੀਂ ਲੱਗਿਆ। ਅਸੀਂ ਲੇਟ ਹੋ ਜਾਂਦੇ ਸੀ ਗੁਰਦੁਆਰਾ ਸਾਹਿਬ 'ਚੋਂ ਘਰੇ ਆਉਂਦੇ ਟਾਈਮ। ਥੋੜ੍ਹੀ ਜਿਹੀ ਨੈਟਵਰਕ ਦੀ ਵੀ ਪ੍ਰੋਬਲਮ ਰਹੀ ਹੈ ਜੀ, ਉਹ ਵੀ ਸਹੀ ਨਹੀਂ ਚੱਲ ਰਿਹਾ ਸੀ। ਇਹ ਦੇਖੋ, ਆਪਾਂ ਨੇ ਚਾਰ ਫੁੱਲ ਐਵੇਂ ਕਟਿੰਗ ਕਰੇ ਨੇ। ਆਪਾਂ ਇਹਨੂੰ ਥੋੜ੍ਹੀ ਜਿਹੀ ਰਾਊਂਡ ਜਿਹੀ ਸ਼ੇਪ ਦੇ ਕੇ ਨੀਚੇ ਨੂੰ ਐਵੇਂ ਯੂ ਜਿਹੀ ਸ਼ੇਪ 'ਚ ਲਗਾ ਦਾਂਗੇ ਜੀ। ਇਹਦੇ ਨਾਲ ਜਿਹੜਾ ਇਹ ਵੀ ਭਰ ਜੇ, ਇਹਦਾ ਕਵਰ ਹੋ ਜਾਊਗਾ ਜਿਹੜੀ ਜਗ੍ਹਾ ਵਿੱਚ ਖਾਲੀ ਬਚਦੀ ਹੈ। ਬਾਕੀ ਲੈਸ ਵਾਲਾ ਕੋਈ ਚੱਕਰ ਨਹੀਂ ਜੀ, ਇਹ ਮੈਂ ਵਾਧੂ ਲੈ ਕੇ ਆਈ ਸੀਗੀ। ਮੈਂ ਵੀ ਆਪਾਂ ਥਾਨਾਂ ਦੇ ਵਿੱਚ ਹੀ ਲੈ ਆਉਂਦੇ ਹੁੰਦੇ ਹਾਂ। ਪਹਿਲਾਂ ਮੈਂ ਇਹਨੂੰ ਜਿਹੜਾ ਗਲੂ ਨਾਲ ਆਪਾਂ ਇਹਨੂੰ ਪੇਸਟ ਕਰ ਲਾਂਗੇ ਜੀ, ਫਿਰ ਸੌਖੇ ਤਰੀਕੇ ਨਾਲ ਲੱਗ ਜੂ, ਕਿਉਂਕਿ ਆਈਡੀਆ ਵੀ ਹੋ ਜਾਂਦਾ ਵੀ ਕਿੰਨੀ ਕਿੰਨੀ ਜਗ੍ਹਾ 'ਤੇ ਆਪਾਂ ਨੇ ਲਾਉਣੇ ਨੇ। ਅਤੇ ਇਹਦੇ ਨਾਲ ਆਪਾਂ ਹਲਕਾ ਹਲਕਾ ਲਗਾ ਕੇ ਇਹਦੇ ਨਾਲ ਪੇਸਟ ਕਰ ਲਾਂਗੇ ਜੀ। ਹਾਂਜੀ, ਆਪਾਂ ਇਹਨੂੰ ਪੇਸਟ ਕਰਕੇ ਨਾ ਇਸ 'ਤੇ ਵੀ ਦੇਖੋ, ਨਾਲੇ ਕੋਈ ਜ਼ਿਆਦਾ ਕੰਮ ਨਹੀਂ ਸੀਗਾ, ਪੂਰਾ ਦਿਨ ਵਾਂਗੂ ਲੱਗ ਗਿਆ ਸੀ। ਹਜੇ ਜਿਹੜੀ ਇਹ 'ਤੇ ਤਣੀਆਂ ਲਾਉਣੀਆਂ ਨੇ ਆਪਾਂ ਨੇ, ਉਹ ਰਹਿ ਗਈਆਂ ਜੀ। ਜਦੋਂ ਮੈਂ ਤਣੀਆਂ ਲਾਉਣ ਲੱਗੀ ਸੀ, ਘੱਟੋ ਘੱਟ 2 ਘੰਟੇ ਲੱਗ ਗਏ ਸੀ ਜੀ, ਕਿਉਂਕਿ ਸਾਰੇ ਏਰੀਏ ਦੇ ਵਿੱਚ ਬਰੀਕ ਬਰੀਕ ਆਪਾਂ ਨੇ ਤਣੀਆਂ ਬਣਾ ਕੇ ਉਹਨਾਂ ਨੂੰ ਫਿਰ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਦੋਨੋਂ ਸਾਈਡ ਬੰਨ੍ਹਣ ਲਈ ਰੱਖਿਆ ਸੀ, ਕਿਉਂਕਿ ਐਵੇਂ ਹੋ ਜਾਂਦਾ ਗਾ, ਫਿਰ ਬੰਨ੍ਹਣ ਲਈ ਵੀ ਤਾਂ ਕੁਛ ਚਾਹੀਦਾ ਹੈ ਨਾ, ਵੀ ਆਸਾਨੀ ਨਾਲ ਬੰਨ੍ਹੀ ਜਾਂ ਖੋਲ੍ਹਿਆ ਜਾ ਸਕਦਾ। ਇਹ ਦੇਖੋ ਜੀ, ਇਹ ਸ਼ੇਪ ਆਪਾਂ ਨੇ ਦਿੱਤੀ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਜ਼ਰੂਰ ਦੱਸਿਓ, ਕੋਈ ਹੋਰ ਹੋਰ ਵੀ ਆਈਡੀਆ ਹੋਵੇ ਤੁਹਾਡੇ ਕੋਲ, ਅੱਗੇ ਵਾਸਤੇ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ। ਆਪਾਂ ਇਸ ਦੀ ਚਾਰ ਚਾਰ ਫੁੱਲ ਨੇ ਜਿਹੜੇ ਕਟਿੰਗ ਕਰਕੇ ਇਸੇ ਤਰ੍ਹਾਂ ਇਹਦਾ ਡਿਜ਼ਾਈਨ ਬਣਾ ਦਾਂਗੇ ਜੀ। ਪਹਿਲਾਂ ਮੈਨੂੰ ਇਹ ਸੀਗਾ ਵੀ ਇਹਦੇ ਜਿਹੜੇ ਇਹ ਫਲਾਵਰ ਜਿਹੇ ਨੇ, ਇਹਨਾਂ ਦੀ ਵੀ ਚੌਰਸ ਡੱਬੀ ਜਿਹੀ ਬਣਾ ਦਾਂਗੇ, ਪਰ ਉਹ ਮੈਨੂੰ ਇੰਨੀ ਵਧੀਆ ਨਹੀਂ ਲੱਗੀ ਜੀ। ਇਹ ਡਿਜ਼ਾਈਨ ਮੈਨੂੰ ਸਾਰਿਆਂ 'ਚੋਂ ਵਧੀਆ ਲੱਗਿਆ। ਮੈਂ ਨਿਸ਼ਾਨ ਲਾਏ ਨੇ ਜੀ 10-10 ਇੰਚ 'ਤੇ। ਇਹਨਾਂ ਦੇ ਜਦੋਂ ਲੱਗ ਕੇ ਜਿਹੜੀ ਸਪੇਸ ਰਹਿ ਜਾਣੀ ਹੈ, ਇਹਦੀ 6-6 ਜਾਂ 7 ਕੁ ਇੰਚ ਦੀ ਸਪੇਸ ਰਹਿ ਗਈ, ਜਦੋਂ ਆਪਾਂ 10 ਇੰਚ 'ਤੇ ਸੈਂਟਰ 'ਚ ਰੱਖ ਕੇ ਲਾਏ ਨੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਓ। ਅੱਗੇ ਆਪਣੀਆਂ ਵੀਡੀਓ ਕੰਟੀਨਿਊ ਇਸੇ ਤਰ੍ਹਾਂ ਆਉਂਦੀਆਂ ਰਹਿਣਗੀਆਂ ਜੀ। ਬਸ ਇਹ ਥੋੜ੍ਹੀ ਜਿਹੀ ਗੁਰਦੁਆਰਾ ਸਾਹਿਬ ਜਾਣ ਕਰਕੇ ਬਿਜ਼ੀ ਹੋ ਗਏ। ਧੰਨਵਾਦ ਜੀ।